ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ। ਤੇ ਵੀਰੋ, ਦਿਨੋਂ ਦਿਨ ਪੜ੍ਹਨ ਦੇ ਨਾਲ ਨਾਲ ਸਮਾਂ ਅੱਗੇ ਵੱਧਦਾ ਹੋਇਆ ਟੈਕਨੋਲੋਜੀ ਨਾਲ ਪਤਾ ਨਹੀਂ ਕੀ ਹੋ ਰਿਹਾ, ਲੋਕ ਜ਼ਿਆਦਾ ਹੀ ਅੱਗੇ ਵੱਧ ਗਏ। ਤੁਹਾਨੂੰ ਪਤਾ ਹੀ ਹੋਣਾ ਕਿ ਸ਼ਿਮਲਾ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਅੱਗੇ ਵੱਧ ਰਹੀ ਆ, ਵਾਇਰਲ ਹੋ ਰਹੀ ਆ। ਤੁਸੀਂ ਦੇਖਦੇ ਹੋਵੋਗੇ, ਉਹਦੇ ਉੱਤੇ ਡਿਬੇਟ ਵੀ ਚੱਲ ਰਹੀ ਆ। ਇਹਦੇ ਵਿੱਚ ਕੁਝ ਲੋਕ ਉਹ ਵੀ ਹੋਣਗੇ ਕਿ ਉਹ ਕੁੜੀ ਦੀ ਵੀਡੀਓ ਦੇਖ ਕੇ ਜ਼ਿਆਦਾ ਕਮੈਂਟ ਕਰਦੇ ਹੋਣਗੇ, ਕੋਈ ਕੁਛ ਲਿਖਦਾ ਹੋਊ, ਕੋਈ ਕੁਛ ਲਿਖਦਾ ਹੋਊ, ਕੋਈ ਹੋ ਸਕਦਾ ਉਹ ਵੀਡੀਓ ਦੇਖ ਕੇ ਕਹਿੰਦਾ ਹੋਵੇ ਬੜੀ ਵਧੀਆ ਵੀਡੀਓ ਆ। ਇਹ ਅਲੱਗ-ਅਲੱਗ ਲੋਕਾਂ ਦੀ ਸੋਚ ਆ, ਪਰ ਜੇ ਦੇਖਿਆ ਜਾਵੇ ਉਹਨੇ ਇੱਕ ਬੜਾ ਮਾੜਾ ਕੰਮ ਕੀਤਾ। ਇਹ ਜਿਹੜੀ ਵੀਡੀਓ ਆ ਪਿਛਲੇ ਦਿਨੀ 25 ਤਰੀਕ ਦੀ ਵੀਡੀਓ ਆ, ਸ਼ਿਮਲੇ ਦੇ ਵਿੱਚ ਆ, ਸੌਰੀ ਆਪਾਂ ਹਿਮਾਚਲ ਦੇ ਵਿੱਚ ਮਨਾਲੀ, ਜਿੱਥੇ ਮੇਨ ਜਗ੍ਹਾ, ਜਿੱਥੇ ਕੇਬਲ ਤਾਰ ਵਗੈਰਾ, ਜਿੱਥੇ ਪੈਰਾਸੂਟ ਗਲਾਈਡਿੰਗ ਕਰਦੇ ਨੇ, ਕਹਿ ਲਓ ਸਪੈਸ਼ਲ ਆਪਾਂ ਜਦੋਂ ਮਨਾਲੀ ਤੋਂ ਬਾਹਰ ਨਿਕਲਦੇ ਆ ਟਰਨਲ ਤੋਂ ਉਰਲੀ ਸਾਈਡ, ਉਹ ਇੱਕ ਬੜਾ ਵਧੀਆ ਵਿਊ ਪੁਆਇੰਟ ਆ, ਜਿੱਥੇ ਸੈਲਾਨੀ ਕਹਿੰਦੇ ਨੇ ਵੀ ਆਪਾਂ ਸ਼ਿਮਲੇ ਉੱਥੇ ਘੁੰਮ ਕੇ ਆਉਣਾ। ਉਹਨਾਂ ਨੇ ਵਧੀਆ ਵਧੀਆ ਜਗ੍ਹਾ ਬਣਾਈ ਹੋਈ ਆ, ਉੱਥੇ ਕੇਬਲ ਤਾਰ ਵੀ ਆ ਤੇ ਉੱਥੇ ਸਪੈਸ਼ਲ ਲੋਕ ਦੇਖਣ ਜਾਂਦੇ ਨੇ ਮਨਾਲੀ। ਉਹਦਾ ਵਿਊ ਦਿਖਦਾ ਪੂਰਾ ਉੱਥੋਂ। ਜੇ ਆਪਾਂ ਉੱਤੇ ਜਾਂਦੇ ਆ ਪਹਾੜ ਤੇ ਤਾਂ ਪੂਰਾ ਐ ਸੋਹਣਾ ਵਿਊ ਦਿਖਦਾ ਕਿ ਬਰਫ਼ ਵਾਲੇ ਪਹਾੜ ਹਰਿਆਲੀ ਵਾਲੇ ਨਜ਼ਰ ਆਉਂਦੇ ਨੇ। ਉਹ ਜਗ੍ਹਾ ਇੱਕ ਘੁੰਮਣ ਵਾਸਤੇ ਸੈਲਾਨੀਆਂ ਦੇ, ਚਾਹੇ ਬਾਹਰੋਂ ਆਏ ਹੋਣ ਚਾਹੇ ਆਪਣੇ ਲੋਕਲ ਹੋਣ ਵੀਰ, ਉਹ ਇੱਕ ਘੁੰਮਣ ਵਾਸਤੇ ਜਗ੍ਹਾ। ਉੱਥੇ ਕੀ ਬੜੀ ਮਾੜੀ ਹਰਕਤ ਕੀਤੀ ਆ ਕੁੜੀ ਨੇ। ਬਰਫ਼ ਦੇ ਵਿੱਚੋਂ ਆਪਾਂ ਨਹੀਂ ਕਹਿੰਦੇ ਜਾਣਾ ਘੁੰਮਣਾ ਜਾਂ ਤੁਸੀਂ ਜਿਵੇਂ ਮਰਜ਼ੀ ਘੁੰਮੋ, ਇੱਕ ਦੂਜੇ ਦੇ ਉੱਤੇ ਬਰਫ਼ ਡੇਗੋ, ਇਹ ਵਧੀਆ ਗੱਲ ਆ। ਪਰ ਉਹਨੇ ਮਾੜੀ ਹਰਕਤ ਇਹ ਕੀਤੀ ਆ ਕਿ ਉਹਨੇ ਸਾਰੇ ਕੱਪੜੇ ਉਤਾਰ ਕੇ ਇੱਕ ਕਹਿ ਲਓ ਸ਼ਾਰਟ ਕੱਪੜਿਆਂ ਵਿੱਚ, ਜਿੱਥੇ ਕੁੜੀ ਆਪਦੇ ਆਪ ਨੂੰ ਲੁਕੋ ਕੇ ਰੱਖਦੀ ਆ ਕੱਪੜਿਆਂ 'ਚ ਕਿ ਇੱਕ ਸ਼ਰਮ ਭਈ ਆ, ਬਿਨਾਂ ਮੈਨੂੰ ਕੱਪੜੇ ਤੋਂ ਕੋਈ ਦੇਖ ਨਾ ਲਏ ਪਰਾਇਆ ਮਰਦ। ਪਰ ਉਹ ਕੁੜੀ ਨੇ ਆਪਣੇ ਸਾਰੇ ਕੱਪੜੇ ਉਤਾਰ ਕੇ ਇੱਕ ਉੱਥੇ ਵੀਡੀਓ ਬਣਾਈ ਸ਼ਾਰਟ ਕੱਪੜਿਆਂ ਦੇ ਵਿੱਚ, ਬਿਲਕੁਲ ਹੀ ਤੁਸੀਂ ਲਾ ਲਓ ਜਿਹੜੇ ਆਪਾਂ ਕਹਿ ਦਿੰਦੇ ਹਾਂ ਕਿ ਅੰਡਰਗਾਰਮੈਂਟ ਜੀ, ਆਪਣਾ ਪ੍ਰਾਈਵੇਸੀ ਹੁੰਦੀ ਆ ਪਾਰਟਾਂ ਦੀ, ਤੇ ਉਹਨੇ ਬਿਲਕੁਲ ਹੀ ਸ਼ਰਮਸਾਰ ਕਰ ਦਿੱਤੀ ਕਿ ਸਾਰੇ ਕੱਪੜੇ ਉਤਾਰ ਕੇ ਬਰਫ਼ 'ਚ ਵੀਡੀਓ ਬਣਾਈ ਆ, ਹੱਥ ਘੁਮਾਉਂਦੀ ਆ, ਚੁੰਨੀਆਂ ਡੇਗਦੀ ਆ। ਉਹਨੇ ਐਂ ਲਾ ਲਓ ਵੀ ਇੱਕ ਤਰ੍ਹਾਂ ਦੀ ਲਾਛਣੀ ਲਗਾਤਾ, ਬੇਸ਼ਰਮੀਆਂ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਵੀ ਤੂੰ ਘੁੰਮਣ ਗਈ ਆ। ਉਹਦੇ ਨਾਲ ਵੀਰੋ ਜਿਹੜੀਆਂ ਕੁੜੀਆਂ ਜਾਂਦੀਆਂ ਨੇ ਜਾਂ ਫੈਮਲੀਆਂ ਭੇਜਦੀਆਂ ਨੇ, ਉਹਨਾਂ ਉੱਤੇ ਬੜਾ ਅਸਰ ਪੈਂਦਾ। ਕੁਛ ਗਿਣਵੀਆਂ ਚੁਣਵੀਆਂ ਮਾੜੀਆਂ ਕੁੜੀਆਂ ਕਰਕੇ, ਇਹੀਆਂ ਇਹੀਆਂ ਹਰਕਤਾਂ ਕਰਕੇ ਚੰਗੀਆਂ ਕੁੜੀਆਂ ਵੀ ਬਦਨਾਮ ਹੋ ਜਾਂਦੀਆਂ ਨੇ। ਇੱਕ ਤਾਂ ਹਰ ਕੋਈ ਮਾਂ ਪਿਓ ਡਰਨ ਲੱਗ ਗਿਆ ਕਿ ਆਪਣੀ ਕੁੜੀ ਉੱਥੇ ਜਾ ਕੇ ਇੱਦਾਂ ਦੀ ਰੀਲ ਨਾ ਬਣਾ ਲੇ, ਕਿਤੇ ਆਪਾਂ ਨੂੰ ਕੱਲ੍ਹ ਨੂੰ ਸ਼ਰਮਸਾਰ ਹੋਣਾ ਪੈ ਜੇ। ਤੇ ਇਹਦੇ ਕਰਕੇ ਕੁੜੀਆਂ, ਇਸੇ ਕਰਕੇ ਹੀ ਇਹਨਾਂ ਮਾੜੀਆਂ ਕੁੜੀਆਂ ਕਰਕੇ ਚੰਗੀਆਂ ਕੁੜੀਆਂ ਅੱਗੇ ਨਹੀਂ ਵੱਧ ਪਾਉਂਦੀਆਂ। ਉਹਨਾਂ ਉੱਤੇ ਮਾਂ ਪਿਓ ਹੱਥ ਕੱਸਣ ਲੱਗ ਜਾਂਦਾ ਕਿ ਨਾ ਜੀ ਪੁੱਤ, ਤੂੰ ਐਡੀ ਦੂਰ ਨਹੀਂ ਜਾਣਾ। ਉਹਨਾਂ ਨੂੰ ਇਹ ਡਰ ਹੁੰਦਾ ਅੱਜ ਉਹ ਕੁੜੀ ਨੇ ਕੱਪੜੇ ਲਾਹ ਕੇ ਵੀਡੀਓ ਬਣਾਈ ਆ, ਕਿਤੇ ਕੱਲ੍ਹ ਨੂੰ ਆਪਣੇ ਜਵਾਕ ਦਾ ਨਾਮ ਨਾ ਆ ਜੇ, ਕਿਤੇ ਖਰਾਬ ਹੋ ਜੇ। ਇਸੇ ਚੱਕਰ ਕਰਕੇ ਵੀਰੋ ਪਾਬੰਦੀ ਲੱਗ ਜਾਂਦੀ ਹੈ ਬੱਚਿਆਂ ਉੱਤੇ।
ਜਿਹੜੀ ਉਹਨੇ ਸ਼ਰਮਸਾਰ ਹੱਦਾਂ ਪਾਰ ਕਰ ਦਿੱਤੀਆਂ। ਕੁੜੀ ਨੇ ਕੱਪੜੇ ਲਾਹ ਕੇ ਬਰਫ਼ 'ਚ ਵੀਡੀਓ ਬਣਾਈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਕਹਿ ਲਓ ਸੋਸ਼ਲ ਮੀਡੀਆ ਤੇ ਫੁੱਲ ਟ੍ਰੈਂਡ ਤੇ ਚੱਲ ਰਹੀ ਆ। ਲੋਕ ਕਮੈਂਟ ਕਰ ਰਹੇ ਨੇ, ਕੋਈ ਉਹਨੂੰ ਗਾਲਾਂ ਕੱਢ ਰਿਹਾ, ਕੋਈ ਕੁਛ ਲਿਖ ਰਿਹਾ, ਕੋਈ ਡਾਇਲੌਗ ਮਾਰ ਰਿਹਾ, ਕੋਈ ਗਾਣੇ ਲਾ ਰਿਹਾ ਉਹਦੇ ਉੱਤੇ। ਵੀਰੋ, ਉਹ ਕੁੜੀ ਨੂੰ ਕੀ ਮਿਲਿਆ ਵੀਡੀਓ ਬਣਾ ਕੇ? ਅਈਆਂ ਜਿਹੀਆਂ ਕੁੜੀਆਂ ਵਿਊ ਲੈਣ ਦੇ ਚੱਕਰ 'ਚ, ਮਸ਼ਹੂਰ ਹੋਣ ਦੇ ਚੱਕਰ 'ਚ ਐਦਾਂ ਦੀ ਵੀਡੀਓ ਬਣਾ ਦਿੰਦੀਆਂ ਨੇ। ਉਸ ਤੋਂ ਬਾਅਦ ਹਿਮਾਚਲ ਦੀ ਗੌਰਮੈਂਟ ਦੇ ਵੱਲੋਂ, ਕਹਿ ਲਓ ਮੰਤਰੀਆਂ ਵੱਲੋਂ, ਕੁਝ ਵੱਲੋਂ ਬਿਆਨ ਆਇਆ ਕਿ ਭਾਈ ਇਹ ਮਰਿਆਦਾ ਦੇ ਖਿਲਾਫ ਆ, ਇਹ ਘੁੰਮਣ ਵਾਲੀ ਪਲੇਸ ਆ ਤੇ ਵਧੀਆ ਪਲੇਸ ਆ ਤੇ ਚੰਗੇ ਢੰਗ ਦੀ ਵੀਡੀਓ ਬਣਾਉਣੀ ਚਾਹੀਦੀ ਆ। ਪਰ ਜੇ ਦੇਖਿਆ ਜਾਵੇ, ਉਹ ਕੁੜੀ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ, ਕੱਪੜੇ ਲਾਹ ਕੇ ਵੀਡੀਓ ਬਣਾਈ ਤੇ ਉਸ ਤੋਂ ਬਾਅਦ ਟ੍ਰੈਂਡ ਹੋਈ ਆ। ਤੇ ਮੰਤਰੀ ਵੱਲੋਂ ਇਹੀ ਬਿਆਨ ਦਿੱਤਾ ਗਿਆ ਕਿ ਜੀ ਆਓ, ਤੁਸੀਂ ਘੁੰਮਣ ਆਓ, ਤੁਹਾਡਾ ਸਵਾਗਤ ਆ, ਪਰ ਇਸ ਤਰ੍ਹਾਂ ਦੀ ਵੀਡੀਓ ਨਾ ਬਣਾਓ, ਕਿਉਂਕਿ ਅੱਜ ਇੱਕ ਨੇ ਬਣਾਈ ਆ, ਹੋ ਸਕਦਾ ਕੱਲ੍ਹ ਉਹ 100 ਹੋਰ ਬਣਾਉਣ, ਜੇ ਉੱਥੇ ਕੋਈ ਪਾਬੰਦੀ ਨਹੀਂ ਲਾਉਣਗੇ, ਆਪਦੇ ਅਸੂਲ ਨਹੀਂ ਰੱਖਣਗੇ। ਤਾਂ ਇਹਦੇ ਨਾਲ ਉਹ ਕਹਿੰਦੇ ਵੀ ਸਾਡੇ ਹਿਮਾਚਲ ਦੇ, ਕਹਿ ਲਓ ਜਿਹੜਾ ਇੱਕ ਧਰਮ ਆ ਜਿਹਦੇ ਵਿੱਚ ਆਪਾਂ ਰਹਿੰਦੇ ਆ, ਇੱਕ ਕਹਿਣ ਮਾਨ ਮਰਿਆਦਾ, ਉਹ ਖਤਮ ਹੁੰਦੀ ਆ। ਜੇ ਇਸ ਤਰ੍ਹਾਂ ਕੁੜੀਆਂ ਵੀਡੀਓ ਬਣਾਉਂਦੀਆਂ ਰਹਿਣਗੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕੱਲ੍ਹ ਨੂੰ ਹੋਰ ਕੋਈ ਜਾਊ, ਵਿਊ ਲੈਣ ਦੇ ਚੱਕਰ 'ਚ ਉਹ ਵੀ ਵੀਡੀਓ ਬਣਾਊਗੀ। ਤਾਂ ਵੀਰੋ, ਗੌਰਮੈਂਟ ਦਾ ਵਧੀਆ ਬਿਆਨ ਆ ਕਿ ਇਸ ਦੇ ਉੱਤੇ ਤੰਦ ਕੱਸਣਾ ਚਾਹੀਦਾ। ਹੋ ਸਕਦਾ ਮੈਂ ਕਹਿਣਾ ਉਹਦੇ ਉੱਤੇ ਇੱਕ ਦੋ ਕੇਸ ਵੀ ਪਾਉਣੇ ਚਾਹੀਦੇ ਨੇ ਕਿ ਪਬਲਿਕ ਪਲੇਸ ਦੇ ਵਿੱਚ ਇੱਦਾਂ ਕੀਤਾ। ਠੀਕ ਆ, ਉਹ ਪ੍ਰਾਈਵੇਟ ਰੂਮ ਦੇ ਵਿੱਚ ਹੁੰਦੀ ਤਾਂ ਅਲੱਗ ਗੱਲ ਸੀ, ਉਹਨੇ ਜੋ ਮਰਜ਼ੀ ਕਰ ਲੈਣਾ ਸੀ, ਪਰ ਇਹ ਪਬਲਿਕ ਪਲੇਸ ਦੇ ਵਿੱਚ ਇੱਦਾਂ ਦੀ ਘਟਨਾ ਅੱਗੇ ਤੋਂ ਨਾ ਸਾਹਮਣੇ ਆਵੇ, ਧਿਆਨ ਰੱਖਿਆ ਜਾਵੇ। ਤਾਂ ਵੀਰੋ, ਇਸ ਦੇ ਉੱਤੇ ਹਮੇਸ਼ਾ ਹੀ ਤੁਸੀਂ ਵੀ ਥੋੜ੍ਹਾ ਕੱਸ ਕੇ ਰਿਹਾ ਕਰੋ ਕਿ ਅੱਗੇ ਤੋਂ ਇੱਦਾਂ ਦੀਆਂ ਵੀਡੀਓ ਵਾਇਰਲ ਨਾ ਹੋਣ ਤੇ ਗੌਰਮੈਂਟ ਉਹਦੇ ਉੱਤੇ ਬਣਦੀ ਕਾਰਵਾਈ ਕਰੇ, ਜਿਹੜਾ ਵੀ ਕੇਸ ਬਣਦਾ ਉਹਦੇ ਤੇ ਪਾਇਆ ਜਾਵੇ। ਤੇ ਉਹਦੀਆਂ ਵਾਰ-ਵਾਰ ਮੈਂ ਤਾਂ ਇਹ ਕਹਿਣਾ ਵੀ ਤਰੀਕਾਂ ਮਨਾਲੀ ਵਾਲੀ ਸਾਈਡ ਹੀ ਪੈਂਦੀਆਂ ਰਹਿਣ ਤੇ ਉਹਨੂੰ ਮਨਾਲੀ ਯਾਦ ਆ ਜੇ ਕਿ ਅੱਗੇ ਤੋਂ ਇੱਦਾਂ ਦੀ ਹਰਕਤ ਨਾ ਕਰੇ। ਤਾਂ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।